41 ਵਰ੍ਹੇ ਬੀਤ ਗਏ ਨੇ ਜੂਨ 1984 ਬਲੂ ਸਟਾਰ ਹੋਏ ਨੂੰ, ਸਿੱਖ ਕਤਲੇਆਮ ਹੋਏ ਨੂੰ, ਘੱਲੂਘਾਰਾ ਹੋਏ ਨੂੰ। ਸਿੱਖ ਪਰਿਵਾਰਾਂ ਦੇ ਜ਼ਖਮ ਤਾਜ਼ੇ ਹੋ ਜਾਂਦੇ ਨੇ, ਜਿਨ੍ਹਾਂ ਦੇ ਵਿੱਚੋਂ ਉਹਨਾਂ ਦੇ ਪਰਿਵਾਰਾਂ ਦੀਆਂ ਸ਼ਹੀਦੀਆਂ ਹੋਈਆਂ। ਵਿਰਸਾ ਸਿੰਘ ਗਿੱਲ ਜੀ ਜਦੋਂ ਗ੍ਰਿਫਤਾਰੀਆਂ ਦੇ ਲਈ ਜਥੇ ਭੇਜੇ ਜਾਂਦੇ ਸੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਵੱਲੋਂ, ਤਾਂ ਉਸ ਸਮੇਂ ਉਹਨਾਂ ਜਥਿਆਂ ਦੇ ਵਿੱਚ ਵੀ ਮੌਜੂਦ ਸੀ। ਕਿਵੇਂ ਮਤਲਬ ਕਿ ਉਹਨਾਂ ਦੀ ਸ਼ਹਾਦਤ ਹੋਈ, ਕਿਵੇਂ ਉਹਨਾਂ ਦਾ ਜਥਿਆਂ ਦੇ ਵਿੱਚ ਜਾਣਾ ਹੁੰਦਾ?
ਵਾਹਿਗੁਰੂ ਜਥੇਦਾਰ ਨੇ ਕਿ ਉਹ ਆਪਣੇ ਬਾਬਾ ਜੀ ਦੇ ਨਾਲ ਹੀ ਰਹਿੰਦੇ ਸੀ, ਬਾਬਾ ਭਿੰਡਰਾਂ ਵਾਲੇ ਜੀ ਦੇ ਨਾਲ ਹੀ, ਉਹਨਾਂ ਦੇ ਬਚਨ ਹੀ ਮੰਨਦੇ ਸੀ।
ਸੰਤਾਂ ਦੇ ਨਾਲ
ਸਭ ਕੁਝ ਵੇਖਿਆ, ਬਹੁਤ ਕੁਛ ਜੀ, ਕੋਈ ਵੇਖਣ ਵਾਲਾ ਹੱਦ ਨਹੀਂ ਕੋਈ।
ਜੀ।
ਹਾਂਜੀ ਹੁੰਦੇ ਆ। ਹਾਂ,
ਸੰਤਾਂ ਤੋਂ ਮਿਲਣ ਤੋਂ ਪਹਿਲਾਂ ਤੁਹਾਡੇ ਪਤੀ ਜੀ ਕੀ ਕਰਦੇ ਸਨ?
ਕੰਮਕਾਰ ਸਾਡਾ ਦੁੱਧ ਦਾ ਕੰਮ ਸੀ, ਮੱਝਾਂ ਸੀ।
ਤੁਹਾਨੂੰ ਕਦੋਂ ਪਤਾ ਲੱਗਾ ਕਿ ਤੁਹਾਡੇ ਪਤੀ ਜੀ ਸ਼ਹੀਦ ਹੋ ਗਏ?
ਉਹਨਾਂ ਦੀ ਲੱਤ ਵਿੱਚ ਗੋਲੀ ਵੱਜ ਗਈ ਸੀ।
ਕਿੰਨਾ ਟਾਈਮ ਤੁਸੀਂ ਸੇਵਾ ਕੀਤੀ ਫਿਰ?
ਮੈਂ 15 ਸਾਲ 16 ਸਾਲ ਸੇਵਾ ਕੀਤੀ। ਹਾਂ।
ਸੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਵਿਰਸਾ ਸਿੰਘ ਗਿੱਲ ਇਹ ਉਸ ਸਮੇਂ ਜਦੋਂ ਜਥੇ ਭੇਜੇ ਜਾਂਦੇ ਸੀ ਗ੍ਰਿਫਤਾਰੀਆਂ ਦੇ ਲਈ। Ek Onkar ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਅਕਾਲ ਤਖਤ ਸਾਹਿਬ ਦਰਬਾਰ ਸਾਹਿਬ ਪਹੁੰਚੇ ਹੋਏ ਹਾਂ। ਅੱਜ ਦੇ ਦਿਨ 6 ਜੂਨ 1984 ਨੂੰ ਸਮੂਹ ਸ਼ਹੀਦਾਂ ਦੇ ਨਾਲ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਵੀ ਸ਼ਹਾਦਤ ਹੁੰਦੀ ਹੈ। ਅੱਜ ਦੇ ਦਿਨ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਉਹ ਸ਼ਹੀਦਾਂ ਦੇ ਪਰਿਵਾਰ ਇੱਥੇ ਪਹੁੰਚਦੇ ਨੇ, ਉਹਨਾਂ ਨੂੰ ਸਨਮਾਨ ਕੀਤਾ ਜਾਂਦਾ ਹੈ ਜੋ ਉਸ ਸਮੇਂ ਉਸ ਘੱਲੂਘਾਰੇ ਦੇ ਵਿੱਚ ਸ਼ਹੀਦ ਹੋਏ। 41 ਵਰ੍ਹੇ ਬੀਤ ਗਏ ਨੇ ਜੂਨ 1984 ਬਲੂ ਸਟਾਰ ਹੋਏ ਨੂੰ, ਸਿੱਖ ਕਤਲੇਆਮ ਹੋਏ ਨੂੰ, ਘੱਲੂਘਾਰਾ ਹੋਏ ਨੂੰ, ਪਰ ਅੱਜ ਵੀ ਜਦੋਂ 1 ਜੂਨ ਦਾ ਮਹੀਨਾ ਸ਼ੁਰੂ ਹੁੰਦਾ ਹੈ ਤਾਂ ਉਹਨਾਂ ਸਿੱਖ ਪਰਿਵਾਰਾਂ ਦੇ ਜ਼ਖਮ ਤਾਜ਼ੇ ਹੋ ਜਾਂਦੇ ਨੇ, ਜਿਨ੍ਹਾਂ ਦੇ ਵਿੱਚੋਂ ਉਹਨਾਂ ਦੇ ਪਰਿਵਾਰਾਂ ਦੀਆਂ ਸ਼ਹੀਦੀਆਂ ਹੋਈਆਂ, ਜਿਨ੍ਹਾਂ ਦੇ ਜੀ ਸ਼ਹੀਦ ਹੋਏ। ਅੱਜ ਸਾਡੇ ਨਾਲ ਇੱਕ ਮਾਤਾ ਜੀ ਮੌਜੂਦ ਨੇ, ਮਾਤਾ ਬਲਬੀਰ ਕੌਰ ਜੀ, ਜਿਨ੍ਹਾਂ ਦੇ ਸਰਦਾਰ ਵਿਰਸਾ ਸਿੰਘ ਗਿੱਲ ਜੀ ਜਦੋਂ ਗ੍ਰਿਫਤਾਰੀਆਂ ਦੇ ਲਈ ਜਥੇ ਭੇਜੇ ਜਾਂਦੇ ਸੀ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਵੱਲੋਂ, ਤਾਂ ਉਸ ਸਮੇਂ ਉਹਨਾਂ ਜਥਿਆਂ ਦੇ ਵਿੱਚ ਵੀ ਮੌਜੂਦ ਸੀ, ਤਸ਼ੱਦਦ ਵੀ ਝੱਲਿਆ ਤੇ ਸ਼ਹਾਦਤ ਪ੍ਰਾਪਤ ਕੀਤੀ। ਸੋ ਗੱਲਬਾਤ ਕਰਾਂਗੇ, ਮਾਤਾ ਜੀ ਅੱਜ ਵੀ ਉਸ ਤਸਵੀਰ ਨੂੰ ਆਪਣੇ ਸੀਨੇ ਲਾ ਕੇ ਦਰਬਾਰ ਸਾਹਿਬ ਪਹੁੰਚਦੇ ਨੇ, ਅਕਾਲ ਤਖਤ ਸਾਹਿਬ ਨਤਮਸਤਕ ਹੁੰਦੇ ਨੇ, ਸਨਮਾਨ ਵੀ ਕੀਤਾ ਗਿਆ ਮਾਤਾ ਜੀ ਦਾ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਤੁਹਾਡੇ ਪਤੀ ਦਾ ਕੀ ਨਾਮ ਸੀ?
ਵਿਰਸਾ ਸਿੰਘ ਜੀ, ਵਿਰਸਾ ਸਿੰਘ ਗਿੱਲ।
ਜੀ। ਤੇ ਕਿਵੇਂ ਮਤਲਬ ਕਿ ਉਹਨਾਂ ਦੀ ਸ਼ਹਾਦਤ ਹੋਈ, ਕਿਵੇਂ ਉਹਨਾਂ ਦਾ ਜਥਿਆਂ ਦੇ ਵਿੱਚ ਜਾਣਾ?
ਵਾਹਿਗੁਰੂ ਜਥੇਦਾਰ ਨੇ ਕਿ ਉਹ ਆਪਣੇ ਬਾਬਾ ਜੀ ਦੇ ਨਾਲ ਹੀ ਰਹਿੰਦੇ ਸੀ।
ਜੀ।
ਬਾਬਾ ਭਿੰਡਰਾਂ ਵਾਲੇ ਜੀ ਦੇ ਨਾਲ ਹੀ, ਉਹਨਾਂ ਦੇ ਬਚਨ ਹੀ ਮੰਨਦੇ ਸੀ।
ਜੀ।
ਜੋ ਵੀ ਕਰਦੇ ਸੀ, ਜੋ ਕਰਦੇ ਸੀ, ਉਹ ਬਚਨ ਕਰਦੇ ਸੀ, ਉਹ ਹੀ ਪੂਰੇ ਕਰਦੇ ਸੀ।
ਜੀ।
ਸਾਰੇ ਨਾਲ ਹੀ ਰਹਿੰਦੇ ਸੀ।
ਜੀ। ਕਦੋਂ ਉਹਨਾਂ ਦਾ ਮਿਲਾਪ ਹੋਇਆ ਸੰਤਾਂ ਦੇ ਨਾਲ?
ਵੇਖੋ ਜੀ, 84 ਤੋਂ 2 ਸਾਲ ਪਹਿਲਾਂ ਨਾ ਇੱਥੇ ਅਸੀਂ ਆ ਗਏ ਸਾਂ।
ਜੀ।
ਹਾਂ, ਉਦੋਂ ਦੇ ਹੀ ਉਹ ਮੁੜ ਕੇ ਉਹਨਾਂ ਦੇ ਨਾਲ ਮਿਲ ਮਿਲਾਪ ਕਰਨ ਲੱਗ ਪਏ। 30 ਬੰਦੇ ਸੀ, 40 ਜਿਹੜੇ ਉਹਨਾਂ ਦੇ ਨਾਲ ਹੀ ਰਹਿੰਦੇ।
ਜੀ।
ਹਾਂ, ਸਾਰੇ।
ਮਤਲਬ ਉਹ ਸਿੱਖ ਮੂਵਮੈਂਟ 'ਚ ਸੀਗੇ ਜਦੋਂ ਉਹਨਾਂ ਨੇ ਅਕਾਲ ਤਖਤ ਸਾਹਿਬ ਤੇ ਹੋ ਰਹੇ ਹਮਲੇ ਦਾ ਮੂੰਹ ਤੋੜਵਾਂ ਜਵਾਬ ਦਿੱਤਾ।
ਦਿੱਤਾ। ਉਹ ਉਦੋਂ ਇੱਥੇ ਹੀ ਸਾਂ ਅਸੀਂ।
ਜੀ।
ਸਭ ਕੁਛ ਵੇਖਿਆ।
ਜੀ।
ਬਹੁਤ ਕੁਛ ਜੀ, ਕੋਈ ਵੇਖਣ ਵਾਲਾ ਹੱਦ ਨਹੀਂ ਕੋਈ ਆਂਦੇ ਹੁੰਦੇ ਆ।
ਜੀ।
ਵੀ ਇਹੋ ਜਿਹੀ ਜਨਤਾ ਦੇ ਨਾਲ ਬਹੁਤ ਜ਼ਿਆਦਾ ਦੁੱਖ ਹੋਇਆ ਵਾ। ਕਿੰਨੇ ਕੋਈ ਆਪਣੇ ਸਿੱਖ ਭਰਾ ਸਭ ਦਰਸ਼ਨ ਕਰਨ ਨੂੰਹਾਂ ਧੀਆਂ ਆਈਆਂ ਸੀ, ਸਭ ਇੱਥੇ ਹੀ ਰਹਿ ਗਈਆਂ।
ਜੀ।
ਜਦੋਂ ਅਟੈਕ ਖੁੱਲ੍ਹ ਗਿਆ ਤੇ ਉਹ ਇੱਥੇ ਹੀ ਸਭ ਸਾਰੇ ਹੋ ਗਏ। ਇਹ ਗੱਲ ਪੁੱਤ ਕੋਈ ਇਹ ਛੋਟੀ ਮੋਟੀ ਗੱਲ ਨਹੀਂ ਗੀ।
ਜੀ।
ਤੇ ਬਹੁਤ ਜ਼ਿਆਦਾ ਦੁੱਖ। ਉਦੋਂ ਬਾਅਦ ਜਥੇਦਾਰ ਨੇ ਜਾਂ ਦੁੱਖ ਬੜੇ ਝੱਲੇ।
ਜੀ।
ਫਿਰ ਉਹ CRP ਵਾਲੇ ਰੋਜ਼ ਹੀ ਘੇਰਾ ਪਾ ਲੈਂਦੇ ਸੀ। ਜਦੋਂ ਸੰਤ ਸ਼ਹੀਦ ਹੋ ਗਏ ਤੇ ਉਹ ਉਹਨਾਂ ਦੇ ਗੰਨ ਮੰਗਦੇ ਸੀ, ਉਹਨਾਂ ਦੇ ਹਥਿਆਰ ਮੰਗਦੇ ਸੀ। ਇਹ ਆਂਦੇ ਸੀ ਵੀ ਮੇਰੇ ਹਥਿਆਰ ਤੇ ਆਪਣੇ ਆ, ਲਾਇਸੈਂਸੀ ਆ ਜਿਹੜੇ, ਉਹ ਵੀ ਜ਼ਬਤ ਹੋ ਗਿਆ, ਉਹ ਵੀ ਜ਼ਬਤ ਹੋ ਗਿਆ। ਤੇ ਮੁੜ ਕੇ ਵਿੱਚ ਬੰਦੇ ਵੀ ਪੈ ਜਾਂਦੇ ਸੀ ਕਿ ਇਹਨਾਂ ਕੋਲ ਕਿੱਥੋਂ ਆਏ ਹਥਿਆਰ। ਆਹੋ, ਉਹ ਤੇ ਹਥਿਆਰ ਸਾਰੇ ਉਹਨਾਂ ਕੋਲ ਹੀ ਹੈ, ਸਭ ਕੁਛ ਉਹਨਾਂ ਕੋਲ, ਇਹਨਾਂ ਕੋਲ ਕੁਛ ਨਹੀਂ ਗਾ। ਦੁੱਖ ਤਕਲੀਫਾਂ ਹੀ ਕੱਟੀਆਂ।
ਜੀ। ਸੰਤਾਂ ਤੋਂ ਮਿਲਣ ਤੋਂ ਪਹਿਲਾਂ ਤੁਹਾਡੇ ਪਤੀ ਜੀ ਕੀ ਕਰਦੇ ਸਨ? ਕੀ ਕੰਮਕਾਜ ਸੀ ਤੁਹਾਡਾ?
ਕੰਮਕਾਰ ਸਾਡਾ ਦੁੱਧ ਦਾ ਕੰਮ ਸੀ, ਮੱਝਾਂ ਸੀ।
ਜੀ।
ਇੱਥੇ ਰਹਿੰਦੇ ਸਾਂ, ਮੋਹਨੀ ਚੌਂਕ, ਸਮਾਧਾਂ ਵਾਲੀ ਗਲੀ।
ਬੱਚੇ ਕਿੰਨੇ ਤੁਹਾਡੇ?
ਬੱਚੇ ਲੜਕੇ ਤਿੰਨ ਆ, ਇੱਕ ਲੜਕੀ ਆ।
ਜੀ।
ਆਹ, ਨਿੱਕੇ ਨਿੱਕੇ ਪਾਲੇ ਆ, ਪਰ ਆਪ ਹੀ ਉਹ ਤਾਂ ਉਹਨਾਂ ਨਾਲ ਹੀ ਹੁੰਦੇ ਸੀ, ਉਹ ਹੀ ਪਾਲਣ ਵਾਲੇ ਆ।
ਹਾਂ।
ਇੱਥੇ ਹੀ ਡਿਊਟੀਆਂ ਕਰਦੇ ਆ।
ਜੀ।
ਹਾਂ।
ਸ਼ਹਾਦਤ ਕਿੱਥੇ ਹੋਈ ਉਹਨਾਂ ਦੀ?
ਹੈਂ?
ਸ਼ਹਾਦਤ ਕਿੱਥੇ?
ਇੱਥੇ ਹੀ ਹੋਈ, ਇੱਥੇ।
ਇੱਥੇ ਨਾਲ ਹੀ, ਸੰਤਾਂ ਦੇ ਨਾਲ ਹੀ ਹੋਈ।
ਹਾਂ, ਸੰਤਾਂ।
ਜੀ। ਤੇ ਮਾਤਾ ਜੀ, ਅੱਜ 41 ਵਰ੍ਹੇ ਬੀਤ ਗਏ ਨੇ, ਹਰ ਸਾਲ ਆਉਂਦੇ ਹੋ ਤੁਸੀਂ?
ਹਾਂ, ਆਉਂਦੀ, ਆਉਂਦੀ, ਹਰ ਸਾਲ ਆਉਂਦੀ, ਹਰ ਸਾਲ ਮੱਥਾ
ਤੁਹਾਨੂੰ ਕਦੋਂ ਪਤਾ ਲੱਗਾ ਕਿ ਤੁਹਾਡੇ ਪਤੀ ਜੀ ਸ਼ਹੀਦ ਹੋ ਗਏ ਨੇ?
ਉਹਨਾਂ ਦੀ ਲੱਤ ਵਿੱਚ ਗੋਲੀ ਵੱਜ ਗਈ ਸੀ।
ਜੀ।
ਹੈਂ, ਫਿਰ ਉਹ ਆਪਣੇ ਘਰ ਲੈ ਗਏ ਸਾਂ ਅਸੀਂ। ਫਿਰ ਉਹਨਾਂ ਦੀ ਸੇਵਾ ਬੜਾ ਚਿਰ ਕੀਤੀ ਆ।
ਜੀ।
ਆ ਫਿਰ ਉਹ ਸ਼ਹੀਦ ਹੋਏ।
ਫਿਰ ਇੱਥੋਂ ਕਿਵੇਂ ਮਤਲਬ ਕਿ ਘਰ ਲੈ ਕੇ ਗਏ?
ਘਰ ਲੈ ਗਏ, ਫਿਰ ਪਤਾ ਸੀ ਉਹਨਾਂ ਨੂੰ ਰਾਹਾਂ ਗਲੀਆਂ ਦਾ ਸਾਰਾ ਪਤਾ ਲੱਗ ਗਿਆ ਨਾ, ਮੁੰਡੇ ਨਾਲ ਜਿਹੜੇ ਸੀ ਉਹ ਫਿਰ ਸਾਰੇ ਆਣ ਕੇ ਫਿਰ ਲੈ ਗਏ।
ਜੀ।
ਹਾਂ, ਲੈ ਗਿਆ।
ਕਿੰਨਾ ਟਾਈਮ ਤੁਸੀਂ ਸੇਵਾ ਕੀਤੀ ਫਿਰ?
ਮੈਂ 15 ਸਾਲ, 16 ਸਾਲ ਸੇਵਾ ਕੀਤੀ ਆ। ਹਾਂ।
ਮੰਜੇ ਤੇ ਰਹੇ ਹੋ?
ਮੰਜੇ ਤੇ ਰਹੇ।
ਇਹਨਾਂ ਦੇ ਵਿੱਚੋਂ ਮਾਤਾ ਜੀ ਜਰੂਰ ਉਹਨਾਂ ਦਾ ਦੱਸੋ, ਇਹਨਾਂ ਜਦੋਂ ਜਥੇ ਭੇਜੇ ਜਾਂਦੇ ਸੀ ਤੇ ਕਿਹੜੇ ਜਥੇ ਦੇ ਵਿੱਚੋਂ ਗਏ ਸੀ?
ਹਾਂ, ਜਥਾ ਉਹਨਾਂ ਹੀ ਖੜਿਆ।
ਜੀ।
ਉਹ ਆਪ ਹੀ ਖੜਦੇ ਸੀ।
ਤੁਹਾਡੇ ਪਤੀ ਜੀ ਕਿਹੜੇ ਨੇ ਇਹਨਾਂ ਚੋਂ?
ਆ ਵੀ ਆ ਨਹੀਂ
ਇਹ ਨੇ। ਸੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਵਿਰਸਾ ਸਿੰਘ ਗਿੱਲ, ਇਹ ਉਸ ਸਮੇਂ ਜਦੋਂ ਜਥੇ ਭੇਜੇ ਜਾਂਦੇ ਸੀ ਗ੍ਰਿਫਤਾਰੀਆਂ ਦੇ ਲਈ, ਤਾਂ ਇਹ ਜਥੇ ਦੇ ਵਿੱਚ ਮੌਜੂਦ ਸੀ ਤੇ ਬਾਅਦ ਚ ਵੀ ਸੰਤਾਂ ਦੇ ਨਾਲ।
ਆ। ਆ ਪਹਿਲਾ ਆ ਪਹਿਲਾ ਸੰਤ ਨੰਗੋ ਵਾਲਿਆ।
ਸੰਤ ਲੌਂਗੋਵਾਲ।
ਹਾਂਜੀ, ਨੰਗੋ ਵਾਲਿਆ। ਇਹ ਆਪ ਨਾਲ ਵਿੱਚ ਹੁੰਦੇ ਸੀ ਤਾਂ ਤੋਰਦੇ ਸੀ।
ਜੀ।
ਇਹ ਸੰਤ ਤੇ ਆਪ ਫੁੱਲਾਂ ਦੀ ਵਰਖਾ ਪਿੱਛੇ ਕਰਦੇ ਸੀ।
ਜੀ।
ਹਾਂ, ਬੜੀ ਵਾਰ ਗਏ ਆ, ਦੋ ਵਾਰ ਇੱਥੇ ਗਏ ਆ, ਲੁਧਿਆਣੇ ਵੀ ਗਏ ਆ। ਹਾਂ।
ਦੁੱਖ ਵੀ ਹੁੰਦਾ ਸੀ ਫਿਰ ਜਦੋਂ ਚੱਲੇ?
ਬੜਾ, 15 ਦਿਨੀ, 10 ਦਿਨੀ, 15 ਦਿਨੀ ਆਉਂਦੇ ਸੀ।
ਬਾਅਦ ਚ ਵੀ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ?
ਬਹੁਤ ਜ਼ਿਆਦਾ ਤੰਗੀਆਂ ਕੱਟੀਆਂ।
ਜੀ।
ਰੋਜ਼ ਹੀ ਲੈ ਜਾਂਦੇ ਸੀ।
ਰੋਜ਼ ਲੈ ਜਾਂਦੇ?
ਰੋਜ਼ ਲੈ ਜਾਂਦੇ ਸੀ ਆ।
ਪਰਿਵਾਰ ਨੂੰ ਵੀ ਦੁੱਖ ਝੱਲਣਾ ਪਿਆ?
ਹਾਂ, ਦੁੱਖ ਬਹੁਤ ਜ਼ਿਆਦਾ, ਬੱਚੇ ਤਾਂ ਨਿੱਕੇ ਨਿੱਕੇ ਸੀ।
ਜੀ।
ਹਾਂ, ਛੋਟੇ ਛੋਟੇ।
ਤੇ ਪੁਲਿਸ ਕੀ ਕਰਦੀ ਹੁੰਦੀ ਸੀ ਉਹਨਾਂ ਨਾਲ?
ਪੁਲਿਸ ਉਹਨਾਂ ਨੂੰ ਪੁੱਛਦੀ ਸੀ, ਹਥਿਆਰ ਹੀ ਪੁੱਛਦੇ ਸੀ ਕਿ।
ਜੀ।
ਹਾਂ, ਹਥਿਆਰ ਹੀ ਪੁੱਛਦੀ।
ਤਸ਼ੱਦਦ ਵੀ ਕੀਤਾ ਉਹਨਾਂ ਤੇ?
ਹਾਂ, ਸਭ ਕੁਛ ਕੀਤਾ।
ਤੇ ਮਾਤਾ ਜੀ, ਅੱਜ ਤੁਸੀਂ ਫਿਰ ਆਹ ਕਾਲੀ ਚੁੰਨੀ ਕਿਉਂ ਲੈ ਕੇ ਆਏ ਹੋ?
ਕਾਲੀ ਚੁੰਨੀ ਮੈਂ ਡਿਊਟੀ ਕਰਦੀ ਹਾਂ।
ਇੱਥੇ ਡਿਊਟੀ ਮਿਲੀ ਤੁਹਾਨੂੰ?
ਹਾਂ, ਮੇਰੀ ਡਿਊਟੀ।
ਠੀਕ ਹੈ।
ਹਾਂ।
ਰੋਸ ਵੀ ਜ਼ਾਹਰ ਕਰਦੇ ਹੋ?
ਹਾਂ, ਰੋਜ਼ ਕਰ। ਕਾਲੀ ਚੁੰਨੀ, ਚਿੱਟੇ ਸੂਟ ਸਾਰੀਆਂ ਨੇ ਪਾਏ ਆ।
ਜੀ।
ਜੋ ਬੀਬੀਆਂ ਲੰਗਰ ਵਾਲੀਆਂ, ਜੋ ਦੂਜੀਆਂ ਜਾਂ ਸਾਰੀਆਂ ਨੇ ਚਿੱਟੇ ਸੂਟ, ਕਾਲੀਆਂ ਚੁੰਨੀਆਂ।
ਜੀ।
ਹਾਂ, ਕਾਲੀਆਂ ਲੈਣ, ਪੀਲੀਆਂ ਲੈਣ। ਚੰਗਾ ਪੁੱਤ। ਹਾਂ, ਚੜ੍ਹਦੀ ਕਲਾ।
ਸੋ ਮਾਤਾ ਜੀ ਨੇ ਦੱਸਿਆ ਵੀ ਕਿੱਦਾਂ ਵਿਰਸਾ ਸਿੰਘ ਗਿੱਲ ਜੀ ਇਹਨਾਂ ਦੇ ਧਰਮ ਪਤੀ ਸਨ, ਉਹਨਾਂ ਨੇ ਜਥਿਆਂ ਦੇ ਵਿੱਚ ਵੀ ਆਪਣੀ ਹਾਜ਼ਰੀ ਲਵਾਈ ਤੇ ਇੱਥੇ ਵੀ ਜਦੋਂ ਮੂਵਮੈਂਟ ਦੇ ਹਿੱਸਾ ਵੀ ਰਹੇ, ਜਦੋਂ ਗੋਲੀ ਲੱਤ 'ਚ ਲੱਗ ਗਈ, ਬਚਦੇ ਬਚਾਉਂਦੇ ਘਰ ਪਹੁੰਚਦੇ ਨੇ। 15 ਸਾਲ ਉਹਨਾਂ ਨੇ ਮੰਜੀ ਤੇ ਆਪਣੇ ਦਿਨ ਗੁਜ਼ਾਰੇ, ਪਰ ਫਿਰ ਵੀ ਇੰਟਰੋਗੇਟ ਕੀਤਾ ਗਿਆ, ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਗਿਆ, ਪਰਿਵਾਰ ਨੂੰ ਵੀ ਮੁਸ਼ਕਲਾਂ ਝੱਲਣੀਆਂ ਪਈਆਂ। ਅੱਜ ਵੀ 41 ਵਰੇ ਬੀਤ ਗਏ ਨੇ, ਪਰ ਹਰ ਸਾਲ ਮਾਤਾ ਜੀ ਆਉਂਦੇ ਨੇ, ਇਹ ਤਸਵੀਰ ਨੂੰ ਗਲ ਦੇ ਨਾਲ ਲਾ ਕੇ ਇੱਥੇ ਆ ਕੇ ਰੋਸ ਵੀ ਜ਼ਾਹਰ ਕਰਦੇ ਨੇ, ਨਤਮਸਤਕ ਵੀ ਹੁੰਦੇ ਰਹੇ। ਜੁੜੇ ਰਹੋ ਏਕ ਓੰਕਾਰ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।